ਹਾਂਜੀ, ਸਤਿ ਸ੍ਰੀ ਅਕਾਲ ਜੀ। D collection 15 ਤੇ ਸਾਰੀਆਂ ਭੈਣਾਂ ਦਾ welcome ਹੈ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਫੇਰ ਆਪਾਂ ਕਈ ਦਿਨਾਂ ਬਾਅਦ ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਦੀ ਕਲੈਕਸ਼ਨ 'ਚ ਮੈਂ ਤੁਹਾਨੂੰ ਕੋਈ ਪ੍ਰਿੰਟਡ ਸੂਟ ਨਹੀਂ ਵਿਖਾਵਾਂਗੀ, ਕੋਈ ਵਰਕ ਵਾਲੇ ਨਹੀਂ ਵਿਖਾਵਾਂਗੀ। ਅੱਜ ਮੈਂ ਤੁਹਾਨੂੰ ਚੈੱਕ ਕਰਵਾਵਾਂਗੀ ਕਿ ਜੋ ਵੀ bridal ਸੂਟ, bridal ਲਹਿੰਗੇ ਕਿਵੇਂ ਰੈਡੀ ਕੀਤੇ ਜਾਂਦੇ ਨੇ, ਜਿਵੇਂ ਪਹਿਲਾ ਸਟੈਪ ਕੀ, ਦੂਸਰਾ ਸਟੈਪ ਕੀ, ਤੀਸਰਾ ਸਟੈਪ ਕੀ ਹੈ। ਤੇ ਪਹਿਲਾ ਸਟੈਪ ਮੈਂ ਤੁਹਾਨੂੰ ਚੈੱਕ ਕਰਵਾਇਆ ਸੀ ਕਿ ਆਪਾਂ ਕਿਹੜਾ ਫੈਬਰਿਕ ਯੂਜ਼ ਕਰਨੇ ਆ। ਵਾਈਟ ਫੈਬਰਿਕ ਦੀ ਮੈਂ ਪਹਿਲਾਂ ਵੀਡੀਓ ਡਾਲੀ ਸੀ। ਤੁਸੀਂ, ਸੌਰੀ, ਮੈਂ ਵਿੱਚ ਹਿੰਦੀ ਬੋਲ ਜਾਂਦੀ ਆ। ਤੇ ਮੈਂ ਵੀਡੀਓ ਅਪਲੋਡ ਕੀਤੀ ਸੀ ਤੇ ਤੁਸੀਂ ਚੈੱਕ ਕੀਤੀ ਹੋਣੀ ਹੈ। ਤੇ ਹੁਣ ਮੈਂ ਤਾਂ ਉਹ ਵਾਈਟ ਫੈਬਰਿਕ ਜਿਵੇਂ ਡਾਈ ਹੋ ਕੇ ਆਇਆ ਤੇ ਮੈਂ ਤੁਹਾਨੂੰ ਚੈੱਕ ਕਰਵਾਨੀ ਆ ਕਿ ਕਿਹੜੇ ਕਿਹੜੇ ਕਲਰ ਆਪਾਂ ਡਾਈ ਕਰਵਾਏ ਨੇ ਤੇ ਉਹਨਾਂ ਵਾਈਟ ਫੈਬਰਿਕ ਦੇ ਕਿਵੇਂ ਕਿਵੇਂ ਦੇ ਕਲਰ ਬਣ ਕੇ ਆ ਜਾਂਦੇ ਨੇ ਜੀ। ਤੇ ਨਾਲ ਨਾਲ ਮੈਂ ਤੁਹਾਨੂੰ ਵੀਡੀਓ ਦੇ ਨਾਲ ਚੈੱਕ ਕਰਵਾਵਾਂਗੀ ਕਿ ਟੇਲਰ ਮਾਸਟਰ ਕਿਵੇਂ ਉਹਨੂੰ ਪਹਿਲਾਂ ਲਹਿੰਗੇ ਦੀ ਕਟਿੰਗ ਕਰਦੇ ਨੇ, ਕਲੀਆਂ ਕਟਿੰਗ ਕਰਦੇ ਨੇ, ਪੇਸਟਿੰਗ ਕਰਦੇ ਨੇ, ਸਟਿਚਿੰਗ ਕਰਦੇ ਨੇ ਤੇ ਫਿਰ ਇਹ ਹੈਂਡਵਰਕ ਦੇ ਲਈ ਹੋਣ ਵਾਸਤੇ ਲਹਿੰਗਾ ਜਾਂਦਾ ਹੈ ਜੀ। ਤੇ ਆਓ ਆਪਾਂ ਸ਼ੁਰੂ ਕਰਨੇ ਆ ਜੀ। ਮੈਂ ਤੁਹਾਨੂੰ ਪਹਿਲਾਂ ਚੈੱਕ ਲਹਿੰਗਾ ਹੀ ਕਰਵਾਵਾਂਗੀ ਜੀ। ਲਓ ਜੀ, ਮੈਂ ਨਾਲ ਨਾਲ ਵੀਡੀਓ ਵੀ ਚਲਾਵਾਂਗੀ ਜਿਹਦੇ ਚ ਮਾਸਟਰ ਜੀ ਕੰਮ ਕਰਦੇ ਨੇ ਤੇ ਮੈਂ ਇਹ ਤੁਹਾਨੂੰ ਐਜ਼ it is he check ਕਰਵਾ ਰਹੀ ਹਾਂ, ਜਿਵੇਂ ਡਿਟੇਲ ਦੇ ਰਹੀ ਹਾਂ। ਇਹ ਤੇ ਪਲੇਨ ਕੱਪੜਾ ਦੇਖੋ, ਇਹ ਰੋ ਸਿਲਕ 100 ਗ੍ਰਾਮ ਦੀ ਸੀ ਜਿਹੜੀ ਆਪਾਂ ਡਾਈ ਕਰਵਾਈ ਹੈ ਤੇ ਇਹਦੇ ਤੇ ਆਪਾਂ ਗ੍ਰੀਨ ਕਲਰ ਕਰਵਾਇਆ ਹੈ, ਪਿਸਟਲ ਕਲਰ, ਇਹਦੇ ਨਾਲ ਰੈੱਡ ਦਾ ਕੰਬੀਨੇਸ਼ਨ ਕਰਵਾਉਣਾ ਹੈ। ਇਹ ਕੁੜਤੀ ਦਾ ਵਾਈਟ ਫੈਬਰਿਕ ਹੈ, ਇਹਨੂੰ ਵੇਖੋ ਇਸ ਤਰ੍ਹਾਂ ਆਪਾਂ ਲਾਈਕਰੇ ਦੀ ਪੇਸਟਿੰਗ ਕੀਤੀ ਹੈ ਜੀ। ਤੇ ਨਾਲ ਵੀਡੀਓ ਚੱਲਦੀ ਤੁਸੀਂ ਵੇਖ ਸਕਦੇ ਹੋ ਕਿ ਮਾਸਟਰ ਜੀ ਕਿਵੇਂ ਪੇਸਟਿੰਗ ਕਰਦੇ ਨੇ, ਕਿਵੇਂ ਕਟਿੰਗ ਕਰਦੇ ਨੇ ਜੀ। ਤੇ ਲੋ ਜੀ, ਇਹ ਹੈ ਲਹਿੰਗਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ, ਆਪਾਂ ਸਾਰਾ ਲਹਿੰਗਾ ਕਟਿੰਗ ਕਰਕੇ ਪੇਸਟਿੰਗ ਕੀਤੀ ਹੈ ਲਾਈਕਰੇ ਦੀ, ਵਧੀਆ ਵਾਲਾ ਲਾਈਕਰਾ ਯੂਜ਼ ਕੀਤਾ ਹੈ। ਲਾਈਕਰਾ ਵੀ ਤਿੰਨ ਕੁਆਲਿਟੀ ਦੇ ਵਿੱਚ ਆਉਂਦਾ, ਜਿਵੇਂ ਆਪਣੇ ਕੁਝ ਨਵੇਂ ਬੱਚੇ ਜਿਵੇਂ ਸਿੱਖਦੇ ਨੇ ਜਾਂ ਬੁਟੀਕ ਦਾ ਕੰਮ ਕਰਦੇ ਨੇ, ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸਦੀ ਹਾਂ ਕਿ ਲਾਈਕਰਾ ਵੀ ਤਿੰਨ ਪ੍ਰਕਾਰ ਦਾ ਆਉਂਦਾ ਹੈ ਤੇ ਆਪਾਂ ਫਸਟ ਕੁਆਲਿਟੀ ਦਾ ਹੀ ਯੂਜ਼ ਕੀਤਾ ਜੀ, ਕਿਉਂਕਿ ਲਹਿੰਗੇ ਤੇ ਕਾਫੀ ਹੈਵੀ ਵਰਕ ਹੋਣਾ ਹੈ ਤੇ ਇਸ ਕਰਕੇ ਲਾਈਕਰਾ ਪੇਸਟਿੰਗ ਕਰਕੇ ਹੀ ਇਹਦੀ ਗ੍ਰੇਸ ਆਵੇਗੀ ਜੀ। ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ। ਮਾਸਟਰ ਜੀ ਨਾਲ ਨਾਲ ਮੈਂ ਤੁਹਾਨੂੰ ਵੀਡੀਓ ਵਿਖਾ ਰਹੀ ਹਾਂ ਕਿ ਕਟਿੰਗ ਕਿਵੇਂ ਕਰਦੇ ਨੇ ਤੇ ਇਹ ਕਲੀਆਂ ਆਪਾਂ ਕਟਿੰਗ ਕਰਕੇ ਸਟਿਚਿੰਗ ਕੀਤੀਆਂ ਨੇ ਜੀ। ਤੇ ਇਹ ਆਪਣਾ 5 ਮੀਟਰ ਦਾ ਲਹਿੰਗੇ ਦਾ ਆਪਾਂ ਘੇਰ ਰੈਡੀ ਕਰਵਾਵਾਂਗੇ ਜੀ। ਮੈਂ ਤੁਹਾਨੂੰ ਇਸ ਕਰਕੇ ਚੈੱਕ ਕਰਵਾ ਰਹੀ ਹਾਂ ਕਿ ਕਈ ਸਾਰੀਆਂ ਮੈਨੂੰ ਕਾਲਸ ਆਈਆਂ ਕਿ ਆਪਾਂ ਲਹਿੰਗੇ ਰੈਡੀ ਕਰਵਾਉਣੇ ਨੇ ਤੇ ਫਿਰ ਕਿਤੇ ਨਾ ਕਿਤੇ ਨਾ ਡਾਊਟ ਰਹਿ ਜਾਂਦਾ ਕਿ ਪਤਾ ਨਹੀਂ ਇੰਨਾ ਮਹਿੰਗਾ ਆਪਾਂ ਲਹਿੰਗਾ ਰੈਡੀ ਕਰਵਾਉਣਾ ਹੈ। ਫਸਟ ਆਰਡਰ ਦੇਣ ਲੱਗਿਆ ਨਾ ਹਰ ਕਿਸੇ ਦੇ ਮਨ ਦੇ ਵਿੱਚ ਡਾਊਟ ਹੁੰਦਾ, ਤੇ ਇਸ ਕਰਕੇ ਆਪਾਂ ਤੁਹਾਨੂੰ ਸਾਰੀ ਕਟਿੰਗ, ਲਹਿੰਗੇ ਦੀ ਪੇਸਟਿੰਗ, ਕਲਰ ਤੇ ਫੈਬਰਿਕ ਸਾਰਾ ਆਪਾਂ ਚੈੱਕ ਕਰਵਾ ਸਕਦੇ ਹਾਂ। ਤੁਸੀਂ ਚੈੱਕ ਕਰੋ, ਇਹ 2.5 ਮੀਟਰ ਦਾ ਸਿੰਗਲ ਪਲੱਸ 5 ਮੀਟਰ ਦਾ ਫਲੇਅਰ ਹੋਏਗਾ ਜੀ। ਇਹਦੇ ਨੀਚੇ ਕੈਨ ਵਗੈਰਾ ਲੈ ਕੇ ਬਹੁਤ ਹੈਵੀ ਲਹਿੰਗਾ ਬਣ ਜਾਏਗਾ ਜੀ। ਤੇ ਲਓ ਜੀ, ਇੱਕ ਮੈਂ ਤੁਹਾਨੂੰ ਚੈੱਕ ਕਰਵਾਇਆ ਸੀ ਜੋ ਆਪਾਂ ਟਿਸ਼ੂ, ਸ਼ਿਮਰ ਟਿਸ਼ੂ ਦੀਆਂ ਸ਼ਰਟਾਂ ਹਨ, ਉਹਨੂੰ ਆਪਾਂ ਕਲਰ ਕਰਵਾਇਆ, ਜਿਵੇਂ ਡਾਈ ਹੋ ਕੇ ਉਹ ਐਵੇਂ ਦਾ ਕਲਰ ਆਇਆ, ਰਸਟ ਕਲਰ ਡਾਈ ਕਰਵਾਇਆ ਤੇ ਉਹ ਦੇਖੋ ਇਦਾਂ ਦੀ ਲੁੱਕ ਉਹਦੀ ਆਈ ਹੈ ਜੀ। ਇਹ ਵੀ bridal ਦਾ ਸੂਟ ਬਣੇਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਡਾਈ ਹੋ ਕੇ ਬਹੁਤ ਸੋਹਣੀ ਸ਼ਾਈਨ ਆਈ ਇਸ ਕੱਪੜੇ 'ਚ। ਤੇ ਇਹਦੇ ਨਾਲ ਆਪਾਂ ਪਿਓਰ ਕਰੇਪ ਦੀ ਬਾਟਮ ਡਾਈ ਕਰਵਾਈ ਹੈ ਜੀ ਤੇ ਨਾਲ ਔਰਗੰਜਾ ਦਾ ਦੁਪੱਟਾ ਕਰਵਾਇਆ ਜੀ। ਤੇ ਇਹ ਦੇਖੋ, ਇਹ ਵੀ ਰੋ ਸਿਲਕ ਹੈ, ਇਹ ਵੀ ਆਪਾਂ ਸੂਟ ਵਰਕ ਤੇ ਭੇਜਣਾ ਹੈ।
52।
ਦੇਖੋ, ਕਲਰ ਚਾਰਟ ਦੇ ਨੰਬਰ ਨਾਲ ਲੱਗੇ ਹੋਏ ਨੇ, ਆਪਾਂ ਵਧੀਆ ਵਾਲੇ ਡਾਏ ਰੱਖੇ ਹੋਏ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਰੋ ਸਿਲਕ ਦਾ ਫੈਬਰਿਕ ਹੈ, 100 ਗ੍ਰਾਮ ਦੀ ਰੋ ਸਿਲਕ ਹੈ। ਤੇ ਇਹ ਵੀ ਆਪਾਂ ਪਿੰਕ ਕਲਰ ਦਾ ਰੈਡੀ ਕਰਵਾਇਆ, ਨਾਲ ਇਹਦੇ ਆਪਾਂ ਪਿਓਰ ਚਨੌਨ ਦਾ ਦੁਪੱਟਾ ਰੈਡੀ ਕਰਵਾਇਆ ਜੀ। ਆਪਾਂ ਦੂਸਰਾ ਸਟੈਪ ਤੁਹਾਨੂੰ ਚੈੱਕ ਕਰਵਾ ਰਹੇ ਹਾਂ। ਪਹਿਲਾਂ ਵਾਈਟ ਫੈਬਰਿਕ ਦਾ ਕਰਵਾਇਆ ਸੀ, ਇਹ bridal ਦਾ ਆਰਡਰ ਹੈ। ਤੇ ਹੁਣ ਆਪਾਂ ਤੁਹਾਨੂੰ ਕਲਰ ਜਿਵੇਂ ਡਾਈ ਹੋ ਕੇ ਆਏ ਨੇ ਆਪਾਂ ਚੈੱਕ ਕਰਵਾ ਰਹੇ ਹਾਂ। ਫਿਰ ਜਿਵੇਂ ਹੀ ਵਰਕ ਹੋ ਕੇ ਆਏਗਾ ਤੇ ਫਿਰ ਤੁਹਾਨੂੰ ਆਪਾਂ ਇਹਦਾ ਵਰਕ ਵੀ ਚੈੱਕ ਕਰਵਾਵਾਂਗੇ ਜੀ। ਇਹ ਆਪਾਂ ਤੁਹਾਨੂੰ ਤਨਸ਼ੋਈ ਦੀਆਂ ਸ਼ਰਟਾਂ ਆਪਾਂ ਚੈੱਕ ਕਰਵਾਈਆਂ ਸਨ। ਲਓ ਜੀ, ਤੇ ਇਹਦੇ ਨਾਲ ਦੇਖੋ ਆਪਾਂ ਆਹ ਵਾਲੀ ਬਾਟਮ ਡਾਈ ਕਰਵਾਈ ਹੈ ਪਿਓਰ ਸਿਲਕ ਦੀ। ਦੇਖੋ, ਬਿਲਕੁਲ ਕਲਰ ਦੇ ਵਿੱਚ ਕੋਈ ਫਰਕ ਨਹੀਂ ਆਇਆ। ਤੇ ਨਾਲ ਆਪਾਂ ਟਿਸ਼ੂ ਔਰਗੰਜਾ ਦਾ ਦੁਪੱਟਾ ਡਾਈ ਕਰਵਾਇਆ ਜੀ, ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਜਿੰਨੇ ਵੀ ਮੈਂ ਤੁਹਾਨੂੰ ਫੈਬਰਿਕ ਚੈੱਕ ਕਰਵਾ ਰਹੀ ਹਾਂ, ਸਾਰੇ 700, 800 ਤੇ 1000 ਪਰ ਮੀਟਰ ਦੇ ਫੈਬਰਿਕ ਨੇ ਜੀ। ਬਹੁਤ ਵਧੀਆ ਫੈਬਰਿਕ ਹੈ, ਬਿਲਕੁਲ ਪਿਓਰ ਸਿਲਕ ਹੈ। ਜੋ ਵੀ ਸਿਲਕ, ਰੋ ਸਿਲਕ, ਟਿਸ਼ੂ ਜੋ ਵੀ ਤੁਹਾਨੂੰ ਮੈਂ ਚੈੱਕ ਕਰਵਾ ਰਹੀ ਹਾਂ, ਬਿਲਕੁਲ ਪਿਓਰ ਦਾ ਫੈਬਰਿਕ ਹੈ ਜੀ। ਉਹਦੇ ਨਾਲ ਦਾ ਹੀ ਇਹ ਦੂਜਾ ਮੈਂ ਤੁਹਾਨੂੰ ਪਹਿਲਾਂ ਵਾਈਟ ਚੈੱਕ ਕਰਵਾਇਆ ਸੀ, ਇਹ ਗ੍ਰੀਨ ਪਿਸਤਾ ਕਲਰ ਹੈ। ਇਹ ਵੀ ਆਪਾਂ ਇਹਦੇ ਨਾਲ ਇਹ ਬਾਟਮ ਡਾਈ ਕਰਵਾਈ ਹੈ। ਔਰ ਮੈਂ ਦੁਪੱਟੇ ਤੁਹਾਨੂੰ ਵਿਖਾ ਰਹੀ ਹਾਂ ਜਿਹੜੇ ਆਪਾਂ ਟਿਸ਼ੂ ਔਰਗੰਜਾ ਦੇ ਦੁਪੱਟੇ ਕਰਵਾਏ ਨੇ। ਬਿਲਕੁਲ ਦੇਖੋ, ਨਾਲ ਪੂਰਾ ਸ਼ਾਈਨ ਤੀਲੇ ਵਾਲੀ ਇਹਦੇ ਵਿੱਚ ਵੀ ਆ ਰਹੀ ਹੈ ਔਰ ਸ਼ਰਟ ਵਿੱਚ ਵੀ ਆ ਰਹੀ ਹੈ। ਨਾਲ ਇਹਦੇ ਆਪਾਂ ਇਹ ਵਾਲੀ ਬਾਟਮ ਡਾਈ ਕਰਵਾਈ ਹੈ ਜੀ। ਮੈਂ ਤੁਹਾਨੂੰ ਸੈਟੀਸਫਾਈ ਕਰਨ ਵਾਸਤੇ ਸਾਰੇ ਕਲਰ, ਫੈਬਰਿਕ ਵਾਰ-ਵਾਰ ਚੈੱਕ ਕਰਵਾਨੀ ਆ, ਕਿਉਂਕਿ ਭੈਣਾਂ ਨੇ ਫਸਟ ਆਰਡਰ ਦੇਣਾ ਹੈ ਤੇ ਬਹੁਤ ਡਰਦੀਆਂ ਨੇ ਕਿ ਫਸਟ ਆਰਡਰ ਦੇ ਵਿੱਚ ਆਪਣਾ ਕੋਈ ਵੀ ਮਿਸਟੇਕ ਨਾ ਹੋ ਜਾਏ ਜਾਂ ਆਪਣਾ ਕੋਈ ਵੀ ਆਰਡਰ ਖਰਾਬ ਨਾ ਹੋ ਜਾਏ।
ਤੇ ਇਸ ਕਰਕੇ ਆਪਾਂ ਤੁਹਾਨੂੰ ਚੈੱਕ ਕਰਵਾ ਰਹੇ ਹਾਂ। ਲਓ ਜੀ, ਇਹ bridal ਦਾ ਸੂਟ ਰੈੱਡ ਕਲਰ ਦਾ ਆਪਾਂ ਪਿਓਰ ਸਿਲਕ ਦਾ ਡਾਈ ਕਰਵਾਇਆ ਤੇ ਹੁਣ ਇਹਨੂੰ ਆਪਾਂ ਹੈਂਡ ਵਰਕ ਤੇ ਭੇਜਾਂਗੇ। ਨਾਲ ਆਪਾਂ ਪਿਓਰ ਡਰਾਈਗਨ ਔਰਗੰਜ਼ਾ ਦਾ ਦੁਪੱਟਾ ਰੱਖਿਆ ਜੀ। ਸਭ ਤੋਂ ਫਸਟ ਕੁਆਲਿਟੀ ਦਾ ਇਹ ਦੁਪੱਟਾ ਹੈ ਜੀ, ਇਹਦੇ ਉੱਤੇ ਵੀ ਵਰਕ ਹੋ ਕੇ ਆਏਗਾ। ਤੇ ਇਹ ਵੇਖੋ ਜੀ, ਇਹ ਵੀ ਰੋ ਸਿਲਕ ਹੈ, 100 ਗ੍ਰਾਮ ਦੀ ਇਹ ਰੋ ਸਿਲਕ ਹੈ। ਥੋੜਾ ਮੈਂ ਜਲਦੀ ਜਲਦੀ ਤੁਹਾਨੂੰ ਚੈੱਕ ਕਰਵਾ ਰਹੀ ਹਾਂ ਕਿਉਂਕਿ ਪਲੇਨ ਫੈਬਰਿਕ ਹੈ, ਇਹਦੇ ਉੱਤੇ ਕੋਈ ਵਰਕ ਨਹੀਂ, ਸਿਰਫ ਮੈਂ ਤੁਹਾਨੂੰ ਕਲਰ ਹੀ ਚੈੱਕ ਕਰਵਾ ਰਹੀ ਹਾਂ। ਇਹ ਵੀ ਰੋ ਸਿਲਕ ਦੇ ਉੱਤੇ ਲਾਈਟ ਲਵੈਂਡਰ ਕਲਰ ਆਪਾਂ ਕਰਵਾਇਆ ਹੈ ਜੀ। ਤੇ ਇਹਦੇ ਨਾਲ ਆਪਾਂ ਦੇਖੋ ਪਿਓਰ ਕਰੇਪ ਦੀ ਆਪਾਂ ਰੱਖੀ ਹੈ ਬਾਟਮ ਤੇ ਇਹ ਨਾਲ ਪਿਓਰ ਔਰਗੰਜ਼ਾ ਦਾ ਹੀ ਆਪਾਂ ਕਰਵਾਇਆ ਹੈ ਦੁਪੱਟਾ। ਇਹ ਵੀ ਵਰਕ ਵਾਸਤੇ ਜਾਣਾ ਹੈ ਜੀ ਆਪਣਾ। ਤੇ ਨੈਕਸਟ ਸੂਟ ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਲਓ ਜੀ, ਇਹ ਆਪਾਂ ਤੁਹਾਨੂੰ ਮੂੰਗਾ ਸਿਲਕ ਵਾਈਟ ਜਿਹੜੀ ਆਪਾਂ ਤੁਹਾਨੂੰ ਚੈੱਕ ਕਰਵਾਈ ਸੀ, ਇਹ ਵੇਖੋ ਜਿਹੜੀ ਵਾਈਟ ਮੂੰਗਾ ਸਿਲਕ ਮੈਂ ਤੁਹਾਨੂੰ ਚੈੱਕ ਕਰਵਾਈ ਸੀ, ਉਹਦੇ ਉੱਤੇ ਆਪਾਂ ਡਾਈ ਇਹ ਵਾਲਾ ਕਲਰ ਕਰਵਾਇਆ, ਰਸਟ ਪੀਚ ਕਲਰ ਹੈ। ਤੇ ਦੇਖੋ ਸੂਟ ਦੀ ਲੁੱਕ ਕਿੰਨੀ ਸੋਹਣੀ ਆਈ ਹੈ ਜੀ, ਫੈਬਰਿਕ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਉੱਤੇ ਆਪਾਂ ਵਰਕ ਕਰਵਾਵਾਂਗੇ ਤੇ ਇਹ ਫਿਰ ਤੁਹਾਨੂੰ ਆਪਾਂ ਚੈੱਕ ਕਰਵਾਵਾਂਗੇ। ਇਹਦੇ ਨਾਲ ਆਪਾਂ ਪਿਓਰ ਟੱਸਰ ਸਿਲਕ ਦਾ ਦੁਪੱਟਾ ਜੋ ਤੁਹਾਨੂੰ ਮੈਂ ਵਾਈਟ ਵੀ ਚੈੱਕ ਕਰਵਾਇਆ ਸੀ, ਉਹ ਵਾਲਾ ਮੈਂ ਤੁਹਾਨੂੰ ਉਹਦਾ ਕਲਰ ਵੀ ਚੈੱਕ ਕਰਵਾ ਸਕਦੀ ਹਾਂ। ਤੇ ਮੈਂ ਫਿਰ ਦੱਸਣੀ ਆ ਕਿ ਸਾਰੇ ਹੀ ਇਹ ਫੈਬਰਿਕ ਜੋ ਮੈਂ ਤੁਹਾਨੂੰ ਚੈੱਕ ਕਰਵਾ ਰਹੀ ਹਾਂ 700 ਤੋਂ ਲੈ ਕੇ 1000 ਤੱਕ ਦੇ ਪਰ ਮੀਟਰ ਦੇ ਫੈਬਰਿਕ ਨੇ ਜੀ, ਕਿਉਂਕਿ ਆਪਣੇ ਕੋਲ ਵਧੀਆ ਕਸਟਮਰ ਨੇ, ਵਧੀਆ ਕੰਮ ਹੁੰਦਾ ਹੈ, ਬਿਲਕੁਲ ਹਾਈ ਕੁਆਲਿਟੀ ਦਾ ਆਪਾਂ ਕੰਮ ਕਰਨੇ ਆ, ਹਾਈ ਕੁਆਲਿਟੀ ਦਾ ਹੀ ਆਪਾਂ ਫੈਬਰਿਕ ਯੂਜ਼ ਕਰਨੇ ਆ ਜੀ, ਕਿਉਂਕਿ ਬਹੁਤ ਕੋਸਟਲੀ ਵਰਕ ਹੁੰਦੇ ਨੇ ਤੇ ਜੇ ਆਪਾਂ ਫੈਬਰਿਕ ਹਲਕਾ ਲਗਵਾ ਲੈਂਦੇ ਆ ਤੇ ਉਹ ਵਰਕ ਦੇ ਪੈਸੇ ਵੀ ਆਪਣੇ ਵੇਸਟ ਹੁੰਦੇ ਨੇ। ਇਹ ਵੀ ਆਪਾਂ ਪਿਓਰ ਸਿਲਕ ਹੈ ਜੀ, ਪਿਓਰ ਕਰੇਬ ਸਿਲਕ ਜਿਹਨੂੰ ਕਹਿੰਦੇ ਆ ਆਪਾਂ, ਬਿਲਕੁਲ 100 ਗ੍ਰਾਮ ਦੀ ਇਹ ਵੀ ਸਿਲਕ ਹੈ ਜੀ। ਤੇ ਇਹ ਨਾਲ ਹੈ ਔਰਗੰਜਾ ਦਾ ਡਰਾਈਗਨ ਦਾ ਦੁਪੱਟਾ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਲਓ ਜੀ, ਇਹ ਸੀ ਮੇਰੀ ਅੱਜ ਦੀ ਕਲੈਕਸ਼ਨ। ਅੱਜ ਦੀ ਕਲੈਕਸ਼ਨ ਦੇ ਵਿੱਚ ਕੋਈ ਖਾਸ ਨਹੀਂ ਸੀ, ਕੋਈ ਵਰਕ ਨਹੀਂ ਸੀ, ਕੋਈ ਪ੍ਰਿੰਟਡ ਸੂਟ ਨਹੀਂ ਸਨ। ਮੈਂ ਸਿਰਫ ਤੁਹਾਨੂੰ ਇਹ ਸਾਰੇ ਪਹਿਲਾਂ ਵਾਈਟ ਫੈਬਰਿਕ ਚੈੱਕ ਕਰਵਾਇਆ ਸੀ, ਹੁਣ ਮੈਂ ਤੁਹਾਨੂੰ ਕਲਰ ਡਾਈ ਹੋਏ ਚੈੱਕ ਕਰਵਾਏ ਨੇ, ਤਾਂ ਕਿ ਤੁਸੀਂ ਕੋਈ ਵੀ ਆਰਡਰ ਦੇਣਾ, ਤੁਹਾਡੇ ਮਨ 'ਚ ਕੋਈ ਵੀ ਡਾਊਟ ਨਾ ਰਹੇ ਕਿ ਆਪਾਂ ਆਰਡਰ ਦਿੰਦੇ ਆ ਤੇ ਪਤਾ ਨਹੀਂ ਸਾਡੇ ਸੂਟ ਕਿਵੇਂ ਦੇ ਬਣਨਗੇ ਜਾਂ ਕਿਵੇਂ ਦੇ ਨਾ ਬਣਨਗੇ। ਤੁਸੀਂ ਟੈਨਸ਼ਨ ਫ੍ਰੀ ਹੋ ਕੇ ਮੈਨੂੰ ਆਰਡਰ ਦੇ ਸਕਦੇ ਹੋ ਜੀ। ਆਰਡਰ ਦੇਣ ਵਾਸਤੇ ਮੇਰਾ ਨੰਬਰ ਚੱਲਦਾ ਹੈ 9557267007 ਹੈ ਜੀ, ਤੇ ਇਹ ਮੇਰਾ WhatsApp number ਹੈ। ਜੇ ਤੁਸੀਂ ਕੋਈ ਵੀ ਫੈਬਰਿਕ ਦੀ ਡਿਟੇਲ ਜਾਂ ਵਰਕ ਦੀ ਡਿਟੇਲ ਤੁਸੀਂ ਲੈਣੀ ਚਾਹੁੰਦੇ ਹੋ ਤੇ ਮੈਨੂੰ WhatsApp ਤੇ ਕਾਲ ਕਰ ਸਕਦੇ ਹੋ ਜੀ। ਤੇ ਮੇਰੀ ਰਿਕੁਐਸਟ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰਨਾ ਜੀ। ਤੇ ਤੁਸੀਂ ਮਨ ਦੇ ਵਿੱਚ ਕੋਈ ਡਾਊਟ ਨਾ ਰੱਖੋ ਜੀ। ਵਾਰ-ਵਾਰ ਮੈਂ ਤੁਹਾਨੂੰ ਰਿਕੁਐਸਟ ਕਰਨੀ ਆ ਕਿ ਤੁਸੀਂ ਆਪਣਾ ਆਰਡਰ ਦੇਣਾ ਹੈ ਤੇ ਬੇਝਿਜਕ ਹੋ ਕੇ ਮੈਨੂੰ ਆਰਡਰ ਦਿਓ। ਮੈਂ ਤੁਹਾਡਾ ਬਹੁਤ ਵਧੀਆ ਤਰ੍ਹਾਂ ਵਰਕ, ਸਟਿਚਿੰਗ ਤੇ ਫੈਬਰਿਕ ਲਗਾ ਕੇ ਤੁਹਾਡਾ ਆਰਡਰ ਕੰਪਲੀਟ ਕਰਕੇ ਭੇਜਾਂਗੀ ਜੀ। ਤੇ ਮੇਰਾ ਨਾਮ ਬਲਵਿੰਦਰ ਕੌਰ ਹੈ। ਕਈ ਪੁੱਛਦੇ ਨੇ, ਕਈ ਮੈਸੇਜ ਭੈਣਾਂ ਦੇ ਆਏ ਨੇ ਕਿ ਤੁਸੀਂ ਆਪਣਾ ਨਾਂ ਨਹੀਂ ਦੱਸਦੇ। ਮੇਰਾ ਨਾਮ ਬਲਵਿੰਦਰ ਗਰੇਟੀ ਹੈ ਜੀ ਤੇ ਆਪਾਂ ਕਰਨਾਲ ਤੋਂ ਬਿਲੋਂਗ ਕਰਨੇ ਆ। ਤੇ ਤੁਸੀਂ ਕੋਈ ਵੀ ਆਰਡਰ ਦੇਣਾ ਹੈ ਤੇ ਮੈਨੂੰ ਕਾਲ ਕਰ ਸਕਦੇ ਹੋ ਜੀ। ਤੇ ਠੀਕ ਹੈ ਜੀ, ਨੈਕਸਟ ਵੀਡੀਓ ਲੈ ਕੇ ਫੇਰ ਆਪਾਂ ਤੁਹਾਡੇ ਨਾਲ ਤੁਹਾਨੂੰ ਇਹਨਾਂ ਕਰਾਂਗੇ ਗੱਲਾਂ ਬਾਤਾਂ। ਅੱਜ ਦੇ ਲਈ ਇੰਨਾ ਹੀ। ਉੱਚਾ ਨੀਵਾਂ ਬੋਲਿਆ ਮਾਫ ਕਰਨਾ ਤੇ ਮੇਰੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਤੇ ਫਿਰ ਮਿਲਦੇ ਹਾਂ ਆਪਾਂ, ਅੱਜ ਦੇ ਲਈ ਇੰਨਾ ਹੀ, ਸਤਿ ਸ੍ਰੀ ਅਕਾਲ ਜੀ।